Bharatiya Janata party ਜਿੰਦਾਬਾਦ, ਭਾਰਤੀ ਜਨਤਾ ਪਾਰਟੀ।
ਅੱਜ hoshiarpur ਵਿਖੇ ਭਾਰਤੀ ਜਨਤਾ ਪਾਰਟੀ ਦਾ ਮੇਨ ਹੈੱਡ ਆਫਿਸ ਜਿਹੜਾ ਉਹ ਖੋਲ੍ਹਿਆ ਗਿਆ ਆ ਔਰ ਤੁਸੀਂ ਦੇਖ ਰਹੇ ਹੋ ਕਿ ਸਾਰਿਆਂ ਦੇ ਵਿੱਚ ਬਹੁਤ ਉਤਸ਼ਾਹ ਹੈ ਔਰ ਇਸੇ ਉਤਸ਼ਾਹ ਨੂੰ ਲੈ ਕੇ ਉੱਦਾਂ ਪੂਰਾ ਪ੍ਰਚਾਰ ਜਿਹੜਾ ਸਾਡਾ ਚੱਲਣਾ ਆ। ਸਾਰੇ ਵਰਕਰਾਂ ਦੇ ਵਿੱਚ ਬਹੁਤ ਉਤਸ਼ਾਹ ਆ ਔਰ ਮੈਨੂੰ ਪੂਰੀ ਆਸ ਹੈ ਕਿ ਸਾਡਾ ਇੱਕ ਇੱਕ ਵਰਕਰ ਜਿਹੜਾ ਘਰ ਘਰ ਜਾ ਕੇ ਪ੍ਰਚਾਰ ਕਰੂਗਾ ਔਰ ਅਸੀਂ ਮੋਦੀ ਜੀ ਦੀ ਇਸ ਜਿੱਤ ਨੂੰ, ਭਾਰਤੀ ਜਨਤਾ ਪਾਰਟੀ ਦੀ ਜਿੱਤ ਨੂੰ ਯਕੀਨੀ ਬਣਾਵਾਂਗੇ।
ਮੈਡਮ, ਕੋਈ ਵੱਡੇ ਲੀਡਰ ਵੀ ਆ ਰਹੇ ਰੈਲੀ ਕਰਨ ਵਗੈਰਾ, ਕੋਈ ਕੋਈ ਇਨਫੋਰਮੇਸ਼ਨ ਹੈ?
ਜ਼ਰੂਰ ਆਊਗੇ ਜੀ, ਜ਼ਰੂਰ ਆਊਗੇ।
ਇਹਨਾਂ ਦੀ ਉਮੀਦ ਕੀਤੀ ਜਾ ਸਕਦੀ ਹੈ?
ਹਲੇ ਫਾਈਨਲ ਹੋਣਾ ਹੈ ਜੀ, ਹਲੇ ਬਹੁਤ ਦਿਨ ਪਏ ਆ ਔਰ ਜ਼ਰੂਰ ਆਊਗੇ ਉਹ।
ਮੈਮ, ਕੀ ਕੀ ਮਤਲਬ ਲੈ ਕੇ ਆਓਗੇ ਲੋਕਾਂ ਵਾਸਤੇ ਤੁਸੀਂ ਜਿੱਤ ਕੇ hoshiarpur ਵਾਸਤੇ?
ਦੇਖੋ, hoshiarpur ਹਲਕੇ ਲਈ ਸੋਮ ਪ੍ਰਕਾਸ਼ ਜੀ ਨੇ ਬਹੁਤ ਕੰਮ ਕੀਤੇ ਆ ਔਰ ਹੁਣ ਜਦੋਂ ਮੈਂ ਪਬਲਿਕ ਵਿੱਚ ਜਾਊਂਗੀ, ਜੋ ਵੀ ਉਹਨਾਂ ਦੇ ਮੁੱਦੇ ਹੋਊਗੇ, ਉਹਨਾਂ ਦੇ ਉੱਤੇ ਆਉਣ ਵਾਲੇ ਪੰਜ ਸਾਲਾਂ ਵਿੱਚ ਕੰਮ ਕੀਤਾ ਜਾਊਗਾ।
मैम, भोजपुरी स्टार कलाकार आएंगे चुनाव प्रचार के लिए hoshiarpur? भोजपुरी स्टार कलाकार आएंगे hoshiarpur?
ਦੇਖੋ, ਮੈਂ ਅੰਦਰ ਭੋਜਪੁਰੀ ਵੀ ਆਣਗੇ, ਵੱਡੇ ਲੀਡਰ ਵੀ ਆਣਗੇ, ਜਿਹੜੀ ਤੁਸੀਂ ਆਸ ਕਰਦੇ ਹੋ ਉਹ ਤੋਂ ਵੱਧ ਲੀਡਰ ਇੱਥੇ ਆਣਗੇ।
ਠੀਕ।
ਸਾਂਪਲਾ ਜੀ ਅੱਜ ਇੱਥੇ ਆਏ ਨੇ ਜੀ ਉਦਘਾਟਨ ਸਮਾਰੋਹ ਵਿੱਚ।
ਸਾਂਪਲਾ ਜੀ ਬੜੇ ਸੀਨੀਅਰ ਲੀਡਰ ਨੇ, ਉਹਨਾਂ ਨੂੰ ਵੀ ਰਿਕੁਐਸਟ ਬੇਨਤੀ ਕੀਤੀ ਵੀ ਆ, ਫਿਰ ਵੀ ਉਹਨਾਂ ਨੂੰ ਨਾਲ ਲੈ ਕੇ ਆਵਾਂਗੇ, ਸਾਡਾ ਪ੍ਰਚਾਰ ਕਰਨਗੇ।
ਦਾ ਉਹ ਅੱਗੇ ਉਹਨਾਂ ਕੰਮਾਂ ਨੂੰ ਵੀ ਵਧਾਉਣਗੇ ਔਰ ਨਵੇਂ ਵੀ ਜੋ ਜਨਤਾ ਦੀ ਮੰਗ ਹੋਊਗੀ ਉਹ ਕਰਨਗੇ। ਸੋ ਆਮ ਲੋਕਾਂ ਦੇ ਮਨਾਂ 'ਚ ਆ ਵੀ ਮੋਦੀ ਸਾਹਿਬ ਨੂੰ ਵੋਟ ਪਾਣੀ, ਮੋਦੀ ਸਰਕਾਰ ਦੁਬਾਰਾ ਆਵੇ, ਤੇ ਮੋਦੀ ਸਰਕਾਰ ਦੇ ਨੁਮਾਇੰਦੇ ਦੇ ਤੌਰ ਤੇ ਇੱਥੇ ਪਾਰਟੀ ਨੇ ਇਹਨਾਂ ਨੂੰ, ਅਨੀਤਾ ਸੋਮ ਪ੍ਰਕਾਸ਼ ਜੀ ਨੂੰ ਟਿਕਟ ਦਿੱਤਾ ਔਰ ਮੈਨੂੰ ਪੂਰਾ ਯਕੀਨ ਆ ਕਿ ਬਹੁਤ ਵੱਡੇ ਬਹੁਮਤ ਨਾਲ ਐਤਕੀ ਅਸੀਂ ਇਹ ਸੀਟ ਜਿੱਤਾਂਗੇ।
ਅੱਜ ਭਾਰਤੀ ਜਨਤਾ ਪਾਰਟੀ ਦਾ ਸ਼੍ਰੀਮਤੀ ਅਨੀਤਾ ਸੋਮ ਪ੍ਰਕਾਸ਼ ਜੀ, ਜਿਨ੍ਹਾਂ ਨੂੰ ਭਾਰਤੀ ਜਨਤਾ ਪਾਰਟੀ ਨੇ ਐਮਪੀ ਦਾ ਜਿਹੜਾ ਟਿਕਟ hoshiarpur ਲੋਕ ਸਭਾ ਤੋਂ ਦਿੱਤਾ ਹੈ, ਉਸ ਦਾ ਜਿਹੜਾ ਦਫ਼ਤਰ ਦਾ ਉਦਘਾਟਨ ਕੀਤਾ ਗਿਆ। ਸਾਰਿਆਂ ਵਿੱਚ ਜਿਹੜਾ ਹੈ ਬਹੁਤ ਹੀ ਹੁੰਮ ਹੁਮਾ ਕੇ ਸਾਰੇ ਪਹੁੰਚੇ ਨੇ। ਬੜਾ ਹਰਸ਼ ਤੇ ਹੁਲਾਸ ਹੈ ਔਰ ਸਾਰੇ ਚੜ੍ਹਦੀ ਕਲਾ 'ਚ ਨੇ ਔਰ ਸਾਰੇ ਜਿਹੜੇ ਆ ਮੈਂ ਮੈਡਮ ਅਨੀਤਾ ਸੋਮ ਪ੍ਰਕਾਸ਼ ਨੂੰ ਜਿਤਾਉਣ ਲਈ ਪੱਬਾਂ ਭਾਰ ਹੋਏ ਹੋਏ ਨੇ। ਬੜਾ ਖੁਸ਼ੀ ਦਾ ਮਾਹੌਲ ਹੈ। ਅੱਜ ਹਵਨ ਹੋਇਆ ਹੈ, ਪਰਮ ਪਿਤਾ ਪਰਮਾਤਮਾ ਦਾ ਵੀ ਓਟ ਆਸਰਾ ਲੈ ਕੇ ਜਿਹੜਾ ਇਹ ਹਵਨ ਜਿਹੜਾ ਹੈ, ਉਸ ਦਾ ਜਿਹੜਾ ਹੈ ਸ਼ੁਭ ਆਰੰਭ ਜਿਹੜਾ ਹੈ ਹਵਨ ਦੇ ਨਾਲ ਕੀਤਾ ਗਿਆ।
ਸਰ, ਆਪਣੇ ਚੱਬੇ ਵਾਲਾ ਵਿਧਾਨ ਸਭਾ ਦੇ ਵਿੱਚ ਤੁਸੀਂ ਦਫ਼ਤਰ ਖੋਲ੍ਹਿਆ ਹੈ, ਕੀ ਇਹੋ ਜਿਹੀ ਪੋਜੀਸ਼ਨ ਹੈ ਇਸ ਵੇਲੇ ਉਸ ਏਰੀਏ 'ਚ?
ਹਾਂਜੀ।
ਕੋਈ ਵਿਰੋਧ ਤਾਂ ਨਹੀਂ ਹੈਗਾ ਕਿਸਾਨਾਂ ਦਾ?
ਅਸੀਂ ਚੱਬੇਵਾਲ ਹਲਕੇ ਦੇ ਵਿੱਚ ਮੰਡਲ ਦੀ ਜਿਹੜੀ ਆ ਜਿਹੜੀ ਬੂਥ ਰਚਨਾ ਕੀਤੀ ਹੋਈ ਆ, ਬੂਥ ਸੰਮੇਲਨ ਵੀ ਹੋ ਚੁੱਕਾ ਤੇ ਸਭ ਤੋਂ ਪਹਿਲਾ ਬੂਥ ਸੰਮੇਲਨ ਜਿਹੜਾ ਲੋਕ ਸਭਾ ਦਾ ਅਸੀਂ ਕੀਤਾ ਹੈ ਮੰਡਲ ਚੱਬੇਵਾਲ ਹਲਕੇ ਦਾ, ਤਿੰਨੇ ਮੰਡਲਾਂ ਦੇ, ਚਾਰੇ ਮੰਡਲਾਂ ਦੇ ਪ੍ਰਧਾਨਾਂ ਨੇ। ਤੇ ਉਸ ਤੋਂ ਬਾਅਦ ਅਨੀਤਾ ਸੋਮ ਪ੍ਰਕਾਸ਼ ਜੀ ਇੱਥੇ ਜਿਹੜਾ ਹੈਗਾ ਚੱਬੇਵਾਲ ਹਲਕੇ ਦੇ ਵਿੱਚ ਆ ਵੀ ਗਏ ਨੇ ਤੇ ਸਾਡੇ ਦਫ਼ਤਰ 'ਚ ਆਏ ਸਨ ਤੇ ਸਾਰੇ ਜਿੰਨੇ ਧਾਰਮਿਕ ਸਥਾਨ ਨੇ ਲਗਭਗ ਚੱਬੇਵਾਲ ਦੇ, ਸਾਰਾ ਉਹਨਾਂ ਨੂੰ ਬਜਟ ਕਰਾਇਆ ਹੈ। ਸਾਰਾ ਜਿਹੜਾ ਇਲਾਕਾ ਖੁਸ਼ ਹੈ। ਸਾਰੇ ਲੋਕ ਜਿਹੜੇ ਚਾਹੁੰਦੇ ਨੇ ਕਿ ਅਨੀਤਾ ਸੋਮ ਪ੍ਰਕਾਸ਼ ਜੀ ਨੂੰ ਜਿਹੜਾ ਹੈ ਐਤਕੀ ਵੱਡੀ ਲੀਡ ਦੇ ਨਾਲ ਜਿਤਾਉਣਾ ਹੈ, ਕਿਉਂਕਿ ਪਹਿਲੀ ਵਾਰ ਜਿਹੜਾ ਹੈ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਵਿੱਚ ਜਿਹੜਾ ਹੈ ਉਹ ਇਕੱਲੀ ਲੜ ਰਹੀ ਹੈ। ਪਹਿਲਾਂ ਜਿਹੜਾ ਅਕਾਲੀ ਦਲ ਨਾਲੋਂ ਵੱਖ ਹੋ ਕੇ ਲੜ ਰਹੇ ਨੇ। ਲੋਕਾਂ ਦੇ ਵਿੱਚ ਬੜਾ ਉਤਸ਼ਾਹ ਹੈ ਕਿ ਐਤਕੀ ਵਾਰੀ ਰੋਲ ਜਿਹੜੀ ਹੈ ਭਾਰਤੀ ਜਨਤਾ ਪਾਰਟੀ ਨੂੰ ਜਿਤਾਇਆ ਜਾਵੇ।